ਬਾਤ ਇਹ ਹੋਈ ਜੀ ਕੋਈ 8:18 ਤੇ ਅੱਜ ਰਾਤ ਸਮੇ ਮੈਨੂੰ ਮੇਰੇ ਬੇਟੇ ਦਾ ਫੋਨ ਗਿਆ ਮੈਂ ਆਫਿਸ ਹਾਂ ਆਪਣੇ ਬੋਰਡ ਨੰਬਰ 8 'ਚ ਜਿਹੜਾ ਮੇਰਾ ਆਫਿਸ ਹੈ ਆ ਤੇ ਉੱਥੇ ਇਲੈਕਸ਼ਨ ਵੀ ਚੱਲਣ ਦੀ ਆਹੀ ਉੱਥੇ ਹਾਂ ਉਹਦਾ ਫੋਨ ਗਿਆ ਵੀ ਇਸ ਤਰ੍ਹਾਂ ਕਰਕੇ ਕੋਈ ਨਾ ਮੈਂ ਗੱਡੀ ਦੇ ਖਲੋਤਾ ਸਾਡੀ ਰਾਇਸ਼ ਆ ਬਾਹਰ ਇਹ ਵੀ ਹਦੀ ਆ ਤੇ ਪਿੱਛੇ ਦੇ ਮਕਾਨ ਆ ਸਾਡਾ ਤੇ ਫਾਇਰਿੰਗ ਕਰਕੇ ਗਿਆ ਕੋਈ ਤਿੰਨ ਚਾਰ ਮੋਟਰਸਾਈਕਲ ਸੀ ਤੇ ਇੱਕ ਇੱਕ ਦੋ ਮੋਟਰਸਾਈਕਲਾਂ ਦੇ ਮੂੰਹ ਵੀ ਬੰਨੇ ਸੀ ਤੇ ਉਹ ਜਿਹੜੇ ਫਾਇਰਿੰਗ ਕਰਕੇ ਗਏ ਆ ਦੋ ਮੈਂ ਵੀ ਗੱਡੀ ਦੇ ਵਿੱਚ ਹਾਂ ਜਦੋਂ ਉਹਨਾਂ ਫਾਇਰ ਮਾਰੇ ਆ ਤੇ ਗੱਡੀ 'ਚ ਵੀ ਦੋ ਫਾਇਰ ਲੱਗੇ ਆ ਤੇ ਉਹ ਮੈਂ ਐਵੇਂ ਆਇਆ ਮੌਕੇ ਤੇ ਇੱਥੇ ਵਾਵਾ ਰਾਸ਼ੀ ਸਾਰੇ ਮੱਲੇ ਵਾਲੇ ਟਾਈਮ ਤੇ ਹਲੇ ਥੋੜਾ ਜਿਹਾ ਕੰਨਾ ਖੋਲੀਆਂ ਅਸੀਂ ਜਾ ਰੀਆਂ ਤਾਂ ਆਗੇ ਵੇਖਿਆ ਤੇ ਫਿਰ ਅਸੀਂ ਸਾਡੇ ਅਨਾਲਾ ਸਾਹਿਬ ਵੀ ਇੱਥੇ ਹੀ ਤੇ ਉਹਨਾਂ ਫਿਰ ਐਸ ਐਚਓ ਸਾਹਿਬ ਨੂੰ ਫੋਨ ਕੀਤਾ ਵੀ ਇੱਥੇ ਆ ਵਾਰਦਾਤ ਹੋ ਗਈ ਤੇ ਆਓ ਤੇ ਮੌਕੇ ਤੇ ਪੁਲਿਸ ਆ ਗਈ ਆ ਉਹ ਸਾਰਾ ਵੈਰੀਫਾਈ ਕਰਨ ਦੀ ਹੁਣ ਇਹ ਆ ਜਿਹੜੇ ਫਾਇਰ ਵਜੇ ਆ ਇਹ ਗੱਡੀਆਂ ਸਾਡੀਆਂ ਇੱਥੇ ਬਾਹਰ ਖਲੋਤੀਆਂ ਹੁੰਦੀਆਂ ਹਨ तकरीबन ਸ਼ੱਕ ਜਿਹੜਾ ਇੱਕ ਸਾਡਾ ਭਤੀਜਾ ਵਾ ਜੀ ਤੇ ਇੱਕ ਹੋਰ ਆ ਮੁੰਡਾ ਮਹੱਲੇ ਦਾ ਉਹਨਾਂ ਦੱਸਿਆ ਕੁਝ ਵੀ ਇਹਨਾਂ ਦੀ ਥੋੜੇ ਦਿਨ ਹੋਏ ਕਿ ਪਹਿਲੋ ਲੜਾਈ ਝਗੜਾ ਹੋਇਆ ਪਰ ਅਸੀਂ ਕਨਫਰਮ ਨਹੀਂ ਕਹਿ ਸਕਦੇ ਵੀ ਉਸੇ ਜੇ ਉਹ ਆਏ ਆ ਕੌਣ ਆਏ ਆ ਵੈਰੀਫਾਈ ਹੋਣ ਤੋਂ ਬਾਅਦ ਹੀ ਪਤਾ ਆ ਸੱਤ ਅੱਠ 10 ਜਾਣੇ ਦਾ ਦੇ ਦੋ ਤਿੰਨ ਮੋੜਸਾ ਲਏ ਝਗੜੇ ਲਈ ਇਹਨਾਂ ਦੇ ਕਹਿਣ ਦੇ ਮੁਤਾਬਕ ਤੇ ਜਿਹੜਾ ਇਹਨਾਂ ਦਾ ਝਗੜਾ ਚੱਲ ਰਿਹਾ ਉਹ ਸਰਾਵਾਂ ਦੇ ਆ ਕੁਝ ਕੁਈ ਹੋ ਰਿਹਾ ਮਤਲਬ ਇਹੋ ਜੀ ਜਿਹੜੀ ਗੱਲ ਆ ਉਹ ਆਪਾਂ ਕਿਸੇ ਤੇ ਮਤਲਬ ਜਿਹੜਾ ਵਾ ਸਾਨੂੰ ਐਸ ਲਈ ਕਰਦੇ ਮੰਗ ਇਹੋ ਕਰਦੇ ਆ ਜੋਸ ਲਈਏ ਤੈਨੂੰ ਸਾਹਮਣੇ ਲਿਆ ਕੇ ਤੇ ਇਨਸਾਫ ਮਿਲੇ ਜੋ ਵੀ ਹੈਗਾ ਇਹਨਾਂ ਨੂੰ ਬੰਦਿਆਂ ਨੂੰ ਸਾਹਮਣੇ ਲਿਆਂਦਾ ਜਾਏ ਕੀ ਮਲਛਾ ਇਹਨਾਂ ਦੀ ਮਗਰ ਉਹ ਫੜੇ ਜਾਣ ਮਨਛਾ ਇਹਨਾਂ ਦੀ ਤੈਅ ਕੀਤੀ ਜਾਵੇ ਵੀ ਕਿਹੜੇ ਪਰਪਸ ਲਈ ਇਹਨਾਂ ਆ ਕੇ ਕਿਉਂਕਿ ਇਹੀ ਤੇ ਆਪਣੀ ਰਿਆਸ਼ ਤੇ ਬੈਠੇ ਆ ਹਾਂ ਦਾ ਸਾਰੇ ਠੀਕ ਠਾਕ ਨੇ ਹਾਂ ਤੇ ਸਾਰੇ ਠੀਕ ਠਾਕ ਹੈ ਤੇ ਇਹ ਜ਼ਰੂਰ ਹੈਗੀ ਆ ਸਾਡੀ ਵੀ ਸਾਡਾ ਅਸੀਂ ਸਿਆਸੀ ਬੰਦੇ ਆ ਤੇ ਇਹਦਾ ਇਹਨਾਂ ਨੂੰ ਬੋਲਣ ਬੰਦੇ ਫੜ ਕੇ ਇਹ ਜ਼ਰੂਰ ਵੈਰੀਫਾਈ ਕਰਨਾ ਚਾਹੀਦਾ ਵੀ ਕਿੰਨਾ ਆਇਆ ਜਿਸ ਗੱਡੀ ਸਾਡੇ ਨਾਲ ਅਸੀਂ ਕਿਸੇ ਤੇ ਇਲਜ਼ਾਮ ਕੋਈ ਨਹੀਂ ਲਾਉਂਦੇ ਬੱਚੇ ਝਗੜ ਵੀ ਪੈਂਦੇ ਆ ਪਰ ਇਹ ਜ਼ਰੂਰ ਵਾ ਵੀ ਜਿਹੜੇ ਆਏ ਆ ਉਹ ਪੂਰੇ ਪਲਾਨ ਨਾਲ ਆਇਆ ਕਿਉਂਕਿ ਸਾਡੇ ਘਰ ਦੇ ਬੂਹੇ ਅੱਗੇ ਦੋ ਤਿੰਨ ਚੱਕਰ ਲੱਗੇ ਆ ਦੋ ਤਿੰਨ ਫੋਨ ਜਿਹੜੇ ਆ ਜਿਹੜੇ ਮੁੰਡਿਆਂ ਨੂੰ ਆਏ ਆ ਅਨਨੋਮ ਨੰਬਰਾਂ ਤੋਂ ਵੀ ਅਸੀਂ ਤੁਹਾਡੇ ਨਾਲ ਵੇਖਣਾ ਉਹ ਬੰਦੇ ਨੂੰ ਪੁੱਛਿਆ ਗਿਆ ਤੂੰ ਕਿੱਥੇ ਬੈਂਦਾ ਉਹਨੇ ਦੱਸਿਆ ਵੀ ਮੈਂ ਐਸੇ ਹਵੇਲੀ 'ਚ ਬੈਂਨਾ ਜਿਹੜੀ ਉਹਨਾਂ ਦੀ ਸਾਡੇ ਘਰ ਦੇ ਬਾਹਰ ਆ ਇਹ ਕਰਕੇ ਜਿਹੜੀਆਂ ਗੱਲਾਂ ਰਲਦੀਆਂ ਮਿਲਦੀਆਂ ਨੇ ਜਿਹੜੇ ਆਏ ਆ 100% ਤੇ ਉਹੀ ਹੋ ਸਕਦੇ ਆ ਪਰ ਜਦੋਂ ਇਹੀ ਵੇਖੇ ਨਹੀਂ ਮੈਂ ਨਹੀਂ ਵੇਖੇ ਜਾਂ ਆਹੀ ਪਛਾਣੇ ਨਹੀਂ ਇਹੀ ਕਿਸੇ ਨੂੰ ਆਂਦੇ ਨਹੀਂ ਪਰ ਝਗੜਾ ਜਿਹੜਾ ਰੰਜਿਸ਼ੀ ਚੱਲਦੀ ਹੀ ਇਹਨਾਂ ਦੀ ਥੋੜੇ ਦਿਨਾਂ ਤੋਂ ਛੇ ਮੰਤਰ ਲੱਗੇ ਜਿਹੜੀ ਆ ਇਹ ਫਾਇਰਿੰਗ ਹੋਈ ਆ ਉੱਥੇ ਆਏ ਮੌਕੇ ਤੇ ਸਾਰਾ ਵੈਰੀਫਾਈ ਕਰ ਰਹੇ ਆ ਵੈਰੀਫਾਈ ਕਰਨ ਤੋਂ ਬਾਅਦ ਹੀ ਸਾਰੇ ਬਾਕੀ ਜਿਹੜਾ ਤੁਹਾਨੂੰ ਦੱਸਿਆ ਪਨ ਲੱਗਾ ਪਹਿਲੀ ਨਜ਼ਰ ਕੀ ਨਹੀਂ ਜੀ ਵੈਰੀਫਾਈ ਕਰ ਰਹੇ ਹਾਂ ਜਸ ਕਿੱਥੇ ਗੋਲੀਆਂ ਚੱਲੀਆਂ ਕਿੰਨੀਆਂ ਚੱਲੀਆਂ ਅਜੇ ਵੈਰੀਫਾਈ ਕਰ ਰਹੇ ਹਾਂ ਮੌਕੇ ਤੇ ਪਹੁੰਚੇ ਆ ਸਾਰੇ ਸਿਚੁਏਸ਼ਨ